ਦੋਸਤੋ, ਆਪਾਂ ਖੜ੍ਹੇ ਹਾਂ ਭੂੰਦੜਵਾਸ ਰਤੀਏ ਦੇ ਨੇੜੇ, ਬਿਲਕੁਲ ਹਰਿਆਣੇ ਦੇ ਵਿੱਚ। ਸੋ ਆਓ, ਪੰਜਾਬ ਨੂੰ ਡੋਬਣ ਲਈ ਕਿੰਨਾ ਉਚੇਚੇ ਤੌਰ ਤੇ ਉਪਰਾਲੇ ਕੀਤੇ ਜਾ ਰਹੇ ਨੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ, ਭਾਜਪਾ ਤੇ ਝਾੜੂ ਵਾਲਿਆਂ ਵੱਲੋਂ। ਦੇਖੋ ਪੰਜਾਬ ਨੂੰ ਕਿੰਨਾ ਡੋਬਣ ਦੇ ਤਰੀਕੇ ਦੇਖੋ। ਆਹ ਦੇਖੋ, ਇਹ ਸੂਆ ਬਿਲਕੁਲ ਸੁੱਕਾ ਪਿਆ, ਇਹ ਸੂਆ ਬਿਲਕੁਲ ਸੁੱਕਾ ਪਿਆ, ਖਾਲੀ ਪਿਆ ਇਹ। ਇਹ ਨਿੱਕੂਆਣੇ ਨੂੰ ਜਾਂਦਾ ਸੂਆ, ਬਿਲਕੁਲ ਵਿਹਲਾ ਪਿਆ। ਦੇਖੋ ਇਹਨਾਂ ਦੇ ਖਾਲ ਵੀ ਨੇ ਜਿਹੜੇ ਨਹਿਰੀ ਖਾਲ ਨੇ, ਉਹ ਵੀ ਸੁੱਕੇ ਪਏ ਨੇ। ਧਰਤੀ ਝੱਲ ਸਕਦੀ ਆ ਪਾਣੀ, ਪਰ ਡੋਬਣਾ ਤਾਂ ਮਿੱਤਰੋ ਪੰਜਾਬ ਹੈ, ਡੋਬਣਾ ਤਾਂ ਇਹਨਾਂ ਨੇ ਪੰਜਾਬ ਹੈ।